ਤੁਸੀਂ ਅੱਜ ਚਾਰ ਸਵਾਲ ਲੈ ਜੀ ਫਤਿਹਗੜ ਚੂੜੀਆਂ ਦਾ ਕੀ ਕਹਿੰਦੇ ਜੀ ਹਾਂ ਅੱਜ ਮੈਂ ਜੁਆਇਨ ਕੀਤਾ ਜੀ ਫਤਿਹਗੜ ਚੂੜੀਆਂ ਤੋਂ ਮੇਰਾ ਪਤਲਾ ਥਾਣਾ ਸਦਰ ਬਟਾਲੇ ਤੋਂ ਫਤਿਹਗੜ ਚੂੜੀਆਂ ਹੋਇਆ ਜੀ ਇੱਥੇ ਵੀ ਹੁਣ ਅਜੇ ਮੈਂ ਜੁਆਇਨ ਕੀਤਾ ਜੀ ਇੱਥੇ ਵੱਖ-ਵੱਖ ਤਰ੍ਹਾਂ ਦਾ ਕ੍ਰਾਈਮ ਆ ਉਹਦੀ ਦੇਖ ਕੇ ਉਸ ਨੂੰ ਉਹਦੇ ਅਨੁਸਾਰ ਕੰਮ ਕੀਤਾ ਜਾਏਗਾ ਐਸਾ ਫਰਸਟ ਕੈਟਿਗਰੀ ਹੋਤੀ ਹੋਏ ਐਸ ਵੇਲੇ ਫਰਸਟ ਪ੍ਰਾਇੋਰਟੀ ਸਰਕਾਰ ਦੀ ਜੁਧ ਨਸ਼ਾ ਵਿਰੁੱਧ ਚੱਲ ਰਿਹਾ ਜੀ ਇਸ ਇਸ ਤੇ ਆਪਣਾ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਇਹਦੇ ਤੇ ਜੇ ਜੋ ਵੀ ਪੈਡਲਰ ਨੇ ਜਾਂ ਸਮਗਲਰ ਨੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਤੇ ਕੰਮ ਕੀਤਾ ਜਾਏਗਾ ਤੇ ਵੱਤੋਂ ਵੱਧ ਰਿਕਵਰੀ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਣ ਸਰ ਲਾਸਟ ਵੀਕ ਤੇ ਕੱਲ ਤੱਕ ਵੀ ਕਾਫੀ ਹਨ ਪ੍ਰਤੀਕਰਸ਼ੂ ਨੇ ਸ਼ਾਇਦ ਚਿੱਲ ਲੱਭੇ ਨਾ ਕੋਈ ਚੋਰੀ ਦੀ ਵਾਰਦਾਤ ਆਉਣੀ ਇਹ ਸਾਰਾ ਵੇਖ ਕੇ ਜੀ ਮੈਂ ਜੁਆਇਨ ਨਹੀਂ ਕੀਤਾ ਜੀ ਇਹ ਸਾਰਾ ਮੌਕਾ ਵੇਖ ਕੇ ਜੋ ਵੀ ਹੈਗਾ ਜੇ ਚੋਰੀ ਹੈ ਇਹਨਾਂ ਨੂੰ ਟਰੇਸ ਕਰਕੇ ਟਰੇਸ ਕਰਕੇ ਅਮ ਕਾਨੂੰਨ ਮੁਤਾਬਕ ਕਾਰਵਾਈ ਅਮ ਵਿੱਚ ਲੈ ਲਈਏ ਕਹਿਣਾ ਚਾਹਉਂਗਾ ਇਹ ਸਿਰਫ ਇੱਕ ਸੰਦੇਸ਼ ਹੀ ਹੋਊਗਾ ਮੈਸੇਜ ਕੀ ਹੈ ਮੈਸੇਜ ਇਹ ਹੈ ਆਮ ਜਨਤਾ ਨੂੰ ਕਿ ਕੋਈ ਵੀ ਇਨਫੋਰਮੇਸ਼ਨ ਆ ਪੁਲਿਸ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਦਾ ਨਾਂ ਜਨਤਕ ਨਹੀਂ ਕੀਤਾ ਜਾਵੇਗਾ ਇਸ ਨਾਲ ਆਪਾਂ ਨਸ਼ਿਆਂ ਨੂੰ ਜਾਂ ਇਸ ਤੋਂ ਇਲਾਵਾ ਹੋਰ ਕ੍ਰਾਈਮ ਨੂੰ ਟਰੇਸ ਕਰਨ ਵਿੱਚ ਮਦਦ ਮਿਲਦੀ ਹੈ ਤੇ ਇਹਦੇ ਵਿੱਚ ਲੋਕਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ